ਜੈ ਗੁਰੂਦੇਵ, ਜੈ ਹੋ। ਸਵੇਰ ਦੇ 4:30 ਵਜੇ ਹੀ ਪੱਟਾਂ ਤੇ ਥਾਪੀਆਂ ਮਾਰਨ ਲੱਗ ਪੈਂਦੇ ਨੇ, ਭੋਰਾ ਪਰਵਾਹ ਨਹੀਂ ਕਰਦੇ, ਮਾਰਦੇ ਜੰਪ। ਪਕ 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 ਪਕ। ਬੰਦਿਆਂ ਵਾਂਗੂ ਆਂਡੇ ਬਾਹਰ ਕੱਢ ਦੋ, ਨਹੀਂ ਤੇ ਜਾਨ ਤੋਂ ਹੱਥ ਧੋ ਬੈਠੋਗੇ, ਕਿਤੇ ਮੈਨੂੰ ਡਿਨਰ ਬ੍ਰੇਕਫਾਸਟ ਨਾ ਕਰਨਾ ਪੈ ਜਾਵੇ। ਸਾਲਿਓ, ਬਾਂਗਾਂ ਤੁਸੀਂ ਮਾਰਨੀਆਂ ਤੇ ਹਾਕਾਂ ਮੈਂ ਮਾਰਨ ਡਿਆ। ਤੈਨੂੰ ਮੈਂ ਦੱਸਾਂ ਤੈਨੂੰ। 1002, 1003, 12005, 36,501, 64,320, 321, ਇਹ ਇੱਕ। ਲੈ ਬਾਈ, 15-20 ਹਜ਼ਾਰ ਰੈਪੀਟੀਸ਼ਨਸ ਲਾ ਕੇ ਤੇ ਮੈਂ ਪੀਣ ਡਿਆ ਗ੍ਰੀਨ ਜੂਸ। ਡੋਲਾ ਚੈੱਕ ਕਰੋ ਕਰਾਂ, ਬਣਦਾ ਗੱਲ ਕਿ ਨਹੀਂ? ਆ ਦੇ। ਲੈ ਬਈ, ਜੇ ਹਿਸਾਬ ਨਾਲ ਚੋਬਰ ਦੀ ਕਸਰਤ ਆ, ਕੱਲੇ ਜਲੂਸ ਨਾਲ ਗੱਲ ਤਾਂ ਨਹੀਂ ਬਣਨੀ। ਭਾਂਤ ਭਾਂਤ ਦਾ ਫਰੂਟ ਖਾਣਾ ਪੈਣਾ ਤੇ ਅਤਰੰਗੀ ਕਿਸਮ ਦੀ ਭਸਮ ਖਾਣੀ ਪੈਣੀ ਆ। ਵਨ ਸਕੂਪ, ਟੂ ਸਕੂਪ। ਲੈ ਬਈ, ਜੇਮਸ ਬੌਂਡ ਦੇ ਚਾਚੇ ਦੇ ਮੁੰਡੇ ਨੇ ਬਰੀਫਕੇਸ ਚੱਕ ਲਿਆ। ਹਾਂ, ਕੀ ਵੇਹਨਾ? ਲੇਟ ਹੈ, ਲੇਟ ਹੈ, ਆ ਜਾ, ਆ ਜਾ। ਲੈ ਬਈ, ਘੂੰ ਘੂੰ ਕਰਦੀਆਂ ਗੱਡੀਆਂ ਸ਼ੂਟਿੰਗਾਂ ਤੇ ਜਾ ਰਹੀਆਂ ਕਿ निर्माता निर्देशक इम्तियाज अली जी दिलजीत से कह रहे हैं, यार, एक्टर तो दुनिया में बहुत है, पर तू अपना है यार, इसीलिए तो तुम्हें दोबारा लिया फिल्म में। ਲੈ ਬਈ, ਇਹ ਆਂਹਦੇ ਕਿ ਇੱਕ ਸ਼ਾਟ ਹੋਰ ਪਿਆ ਤੇ ਮੈਂ 4 ਵਜੇ ਦਾ ਉੱਠਿਆ, ਮੈਨੂੰ ਆ ਗਈ ਨੀਂਦ ਕਿਉਂਕਿ ਇਹਨਾਂ ਦਾ ਟਾਈਮ ਸੀਗਾ 7 ਵਜੇ ਦਾ ਤੇ 8:30 ਵੱਜ ਗਏ ਚਾਚਾ। ਯਾਰ, ਇਹ ਬੰਦਾ ਭਗਤ ਹੈ, ਇਹਦੀ ਖਾਤਰ 2 ਘੰਟੇ ਵੀ ਵਾਧੂ ਲਾ ਲਾਂਗੇ। ਲੈ ਬਈ ਲੈ, ਨਿੱਕੇ ਨਿੱਕੇ ਰੱਬ ਆ ਗਏ ਨੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਰੱਬ ਜੀ, ਬਾਏ ਬਾਏ, ਟਾਟਾ।